ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਅਜੀਤ ਵੈਬ ਟੀਵੀ ਮੈਂ ਹਾਂ ਤੁਹਾਡੇ ਨਾਲ ਰਣਜੀਤ ਸਿੰਘ ਆਪਾਂ ਖੜੇ ਹਾਂ ਬੂਥ ਮਾਰਕੀਟ ਦੇ ਵਿੱਚ ਜਿੱਥੇ ਗਣੇਸ਼ ਮੰਦਿਰ ਬਣਿਆ ਹੋਇਆ ਇਸ ਮੰਦਿਰ ਦੇ ਵਿੱਚ ਰਾਤ ਬਹੁਤ ਵੱਡੀ ਮੰਦਪਾਗੀ ਘਟਨਾ ਵਾਪਰੀ ਹੈ ਇੱਥੇ ਅੱਗ ਲੱਗੀ ਅੱਗ ਲੱਗਣ ਨਾਲ ਮੂਰਤੀਆਂ ਵਿਖੰਡਿਤ ਹੋ ਗਈਆਂ ਅੱਧੇ ਜਆ ਮੂਰਤੀਆਂ ਦੇ ਵਿੱਚ ਛੜਾਵਾ ਛੜਿਆ ਸੀਗਾ ਉਹ ਛੜਾਵਾ ਵੀ ਅੱਗ ਦੀ ਭੇਂਟ ਚੜ ਗਿਆ ਅਤੇ ਜਿਹੜੇ ਮੂਰਤੀਆਂ ਦੇ ਉੱਪਰ ਛਤਰ ਚੜਾਏ ਸੀਗੇ ਚਾਂਦੀ ਦੇ ਛਤਰ ਸੀਗੇ ਹੋਰ ਤੇ ਬਹੁਤ ਕੀਮਤੀ ਸਮਾਨ ਸੀਗਾ ਸਾਰਾ ਜਿਹੜਾ ਸਮਾਨ ਸੀ ਉਹ ਅੱਗ ਦੀ ਭੇਂਟ ਚੜ ਗਿਆ ਅੱਗ ਕਿਸਤਨ ਲੱਗੀ ਹੈ ਇਹਦੇ ਵਿੱਚ ਅਜੇ ਤੱਕ ਕਿਸੇ ਨੂੰ ਕੋਈ ਪਤਾ ਨਹੀਂ ਲੱਗਿਆ ਹੈਗਾ ਇੱਥੇ ਸੇਵਾਦਾਰ ਹੈ ਉਹ ਵੀ ਕਹਿ ਰਹੇ ਵੀ ਜਦੋਂ ਅਸੀਂ ਗਏ ਆ ਸਵੇਰੇ ਸਵੇਰੇ ਅਸੀਂ ਜਦੋਂ ਆਏ ਆ ਉਦੋਂ ਅੱਗ ਲੱਗੀ ਸੀਗੀ ਅਤੇ ਰਾਤ ਅਸੀਂ ਚੰਗੀ ਭਲੀ ਜਿਵੇਂ ਪਹਿਲਾਂ ਅਸੀਂ ਮੰਦਰ ਬੰਦ ਕਰਕੇ ਜਾਂਦੇ ਸੀਗੇ ਅਸੀਂ ਆਰਾਮ ਨਾਲ ਮੰਦਰ ਬੰਦ ਕਰਕੇ ਗਏ ਆ ਇਹਨਾਂ ਦਾ ਦੱਸਣਾ ਤੇ ਮੂਥ ਮਾਰਕੀਟ ਵਾਲਿਆਂ ਦਾ ਕਿ ਇਹ ਸਮੰਦਰ ਨੂੰ ਬੜੇ ਨੂੰ ਕਰੀਬ 14 ਸਾਲ ਹੋ ਗਏ ਅਤੇ ਉਦੋਂ ਤੋਂ ਲੈ ਕੇ ਹੁਣ ਤੱਕ ਹਰ ਰੋਜ਼ ਜਿਹੜੇ ਸੀਗੇ ਵਿਧੀ ਪੂਰਵਕ ਤੰਗ ਤੰਗ ਨਾਲ ਇੱਥੇ ਪੂਜਾ ਅਰਚਨਾ ਹੁੰਦੀ ਸੀਗੀ ਇੱਥੇ ਘਟੋ ਘਟ 2-250 ਬੂਥ ਹੈਗਾ ਸਾਰੇ ਜਿਹੜੇ ਦੁਕਾਨਦਾਰ ਹੈਗੇ ਤੇ ਸਵੇਰੇ ਆ ਕੇ ਪਹਿਲਾਂ ਮੱਥਾ ਟੇਕਦੇ ਸੀਗੇ ਫਿਰ ਆਪਣੀ ਦੁਕਾਨਾਂ ਤੇ ਜਾਂਦੇ ਸੀਗੇ ਇੱਥੇ ਬੜਾ ਸੋਗ ਦਾ ਮਾਹੌਲ ਬਣਿਆ ਪਿਆ ਆਪਾਂ ਗੱਲਬਾਤ ਕਰਦੇ ਆਂ ਇਥੋਂ ਜਿਹੜੇ ਮੁੱਖ ਸੇਵਾਦਾਰ ਹੈਗੇ ਆ ਉਹਨਾਂ ਦਾ ਕੀ ਕਹਿਣਾ ਇਹ ਅੱਗ ਕਿਸ ਤਰ੍ਹਾਂ ਲੱਗੀ ਉਹਨਾਂ ਦਾ ਕੀ ਕਹਿਣਾ ਕਿ ਕਿਉਂ ਕਿਉਂ ਲੱਗ ਸਕਦੀ ਹੈ ਉਹ ਉਹਨਾਂ ਨੂੰ ਕਿਸ ਚੀਜ਼ ਦਾ ਸ਼ੰਕਾ ਹੈਗਾ ਅਤੇ ਜਿਹੜੇ ਤੇ ਹੋਰ ਦਰਸ਼ਕ ਆਗੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆਂ ਤਾਂ ਤੁਸੀਂ ਸੁਣੋ ਕਿ ਅੱਗ ਨੇ ਕੀ ਕੀ ਨੁਕਸਾਨ ਕੀਤਾ ਤੇ ਅੱਗ ਕਿਸ ਤਰ੍ਹਾਂ ਲੱਗੀ ਆਪਣਾ ਜੀ ਸ਼ੰਕਰ ਕੁਮਾਰ ਆਪਣਾ ਨਾਮ ਹੈ ਸ਼੍ਰੀ ਜਨੇਸ਼ ਬੂਟ ਮਾਰਚ ਦੀ ਅਸੀਂ ਦੁਕਾਨ ਹੈ ਸ਼ੰਕਰ ਬੂਟ ਹਾਊਸ ਦਾ ਨਾਂ ਦੀ ਤੇ ਮੇਨ ਚੱਲ ਰਿਹਾ ਜੀ ਅਸੀਂ ਜਿਵੇਂ 14 ਸਾਲ ਤੋਂ ਅਸੀਂ ਇੱਥੇ ਸੇਵਾ ਕਰਦੇ ਆਂ ਕਿ ਜਦੋਂ ਮੰਦਿਰ ਬਣਿਆ ਸੀ ਜੀ ਦਾਤ ਫੁਰਮਾ ਜੀ ਅਸਨ ਗਣਪਤੀ ਮਾਤਾ ਜੀ ਦੀ ਮੂਰਤੀ ਦਿੱਤੀ ਸੀ ਅਸੀਂ ਸੂਪ ਲੈ ਰਹੇ ਹਾਂ ਇਹਦੀ ਸੇਵਾ ਉਸ ਦਿਨ ਤੋਂ ਅਸੀਂ ਆਪ ਕਰਦੇ ਹਾਂ ਆ 14 ਸਾਲ ਹੋ ਗਏ ਮੂਰਤੀ ਦੀ ਸੇਵਾ ਕਰਦੇ ਅਸੀਂ ਜਨਪਤੀ ਮਹਾਦਰਜ ਜਲਵਾੜੀ ਚ ਤੇ ਅੱਜ ਤੱਕ ਇਹੋ ਜਿਹਾ ਕਾਂਟ ਦੇਸ ਅਸੀਂ ਦੇਖਿਆ ਨਹੀਂ ਨਾ ਕਦੇ ਹੋਇਆ ਅੱਜ ਅਸੀਂ ਸਵੇਰੇ ਜਿਵੇਂ ਅਸੀਂ ਹਰ ਰੋਜ਼ ਦੀ ਤਰ੍ਹਾਂ 6:30 ਵਜੇ ਮੰਦਿਰ ਚ ਜਾਂਦੇ ਹਾਂ ਸੇਵਾ ਕਰਦੇ ਹਾਂ ਰੋਜ਼ ਦੀ ਜੇਲੀ ਦੀ ਆ ਰਾਤ ਨੂੰ ਬੰਦ ਵੀ ਅਸੀਂ ਚਲ ਚ ਜਾਂਦੇ ਹਾਂ ਤੇ ਸਵੇਰੇ ਅਸੀਂ ਖੋਲਦਾ ਵੀ ਅਸੀਂ ਆ ਅਸੀਂ ਸੇਵਾ ਚ ਸਵੇਰੇ 6:30 ਵਜੇ ਅਸੀਂ ਆਏ ਸਵੇਰੇ 6 ਵਜੇ ਜੱਤੀ ਚ ਜਿਆਦੂ ਵਾਲਾ ਸਫਾਈ ਆ ਲਾਂਦਾ ਉਹ ਖੜਾ ਸੀ ਉਹਨੇ ਗੱਡੀ ਨੂੰ ਫੋਨ ਕੀਤਾ ਹੋਇਆ ਸੀ ਮੈਂ ਆਇਆ ਚੰਦਾ ਵੀ ਜੰਦ ਅੱਜ ਲੱਜੀ ਵੀ ਹੈ ਮੈਂ ਜਦ ਸ਼ਟਲ ਖੋਲਿਆ ਅੱਜ ਪੂਰੀ ਲੱਗੀ ਹੋਈ ਸੀ ਸਾਰਾ ਕੁਝ ਜਲਿਆ ਹੋਇਆ ਸੀ ਅੰਦਰ ਬਿਲਕੁਲ ਜਦੋਂ ਅਸੀਂ ਦੇਖਿਆ ਜਿੱਤੇ ਅਸੀਂ ਸ਼ਟਲ ਖੋਲਿਆ ਜਦ ਤੱਕ ਗੱਡੀ ਵੀ ਆਜੀ ਜੱਡੀ ਨੇ ਪੂਰੀ ਅੱਜ ਬਜਾਈ ਸਾਰਾ ਕੁਝ ਸੈਟਿੰਗ ਕੀਤੀ ਉਹਨੇ ਸਾਨੂੰ ਪੂਰਾ ਹੀ ਵਿਸ਼ਵਾਸ ਦਿਵਾ ਕੇ ਦੇਖ ਲਈ ਚੈੱਕ ਕਰਵਾ ਅਸੀਂ ਚੈੱਕ ਕੀਤਾ ਕੁਝ ਸਭ ਕੁਝ ਸੈਟ ਕਰਕੇ ਉਹ ਸਾਨੂੰ ਜੀ ਤੁਹਾਨੂੰ ਕੀ ਲੱਗਿਆ ਜੀ ਵੀ ਕੋਈ ਸ਼ਾਰਟ ਸਰਕਟ ਹੋਇਆ ਜਾਂ ਕਿਸੀ ਜਾਨਵਰ ਜੀ ਤੇ ਲਾਈ ਹੈ ਕੀ ਤੁਸੀਂ ਨਹੀਂ ਜਾਨ ਮੂਜਾ ਕੋਈ ਜਲਦੀ ਨਹੀਂ ਹੈ ਜੀ ਸ਼ੋਰਟ ਸਰਕਟ ਦੇ ਚਾਂਸ ਹੈ ਬਾਕੀ ਸਾਨੂੰ ਪਤਾ ਨਹੀਂ ਅਸੀਂ ਆਜ਼ਾਦ ਨੂੰ 10:30 ਵਜੇ ਜਵੇਂ ਮੰਦਰ ਹਮੇਸ਼ਾ ਬੰਦੇ ਚੱਲਦੇ ਆਂ ਬੰਦੇ ਚੱਲ ਕੇ ਚੱਲ ਚਲੇ ਜਾਂਦੇ ਆਂ ਸਵੇਰੇ 6:30 ਵਜੇ ਆਜੇ ਥੋੜ੍ਹ ਜੇ ਅਸੀਂ ਸੇਵਾ ਕਰਦੇ ਆਂ ਇੱਥੇ ਕਿਹੜੀ ਕਿਹੜੀ ਭਗਵਾਨ ਸਾਹਿਬ ਦੀ ਮੂਰਤੀ ਹੈ ਜੀ ਇੱਥੇ ਜੀ ਜਨਪਤੀ ਮਹਾਦਾ ਜੀ ਦੀ ਹੈ ਆਦਾਦਾ ਚਿਸ਼ਣ ਜੀ ਜੀ ਹੈ ਸ਼ਿਪਦਵਾਲ ਦੀ ਹੈ ਤੇ ਚ ਸਮਾਨ ਵੀ ਜਲ ਗਿਆ ਕੁਝ ਪੈਸੇ ਵੀ ਜਲ ਗਏ ਬਾਕੀ ਦੇਖੋ ਜੋ ਮਾਲ ਨੂੰ ਮਨਜੂਰ ਸੀ ਉਹ ਹੋ ਗਏ ਨਹੀਂ ਪੈਸੇ ਵੀ ਜੜ ਗਏ ਜਿਹੜੇ ਚੜਾਵਾ ਚੜਾਇਆ ਸੀ ਹਾਂਜੀ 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 ਤੇ ਹੋਰ ਜਿਵੇਂ ਆ ਪੱਖੇ ਵਗੈਰਾ ਹੈਗੇ ਸਾਰੇ ਇਹ ਤਾਂ ਇਹ ਸਭ ਕੁਛ ਫਟੋ ਜਾਈ ਸਭ ਕੁਛ ਖਤਮ ਹੋ ਜਾ ਪੱਚੇ ਹੋ ਜੇ ਸੀਲ ਜੋ ਕੁਝ ਵੀ ਸਭ ਅੰਦਰ ਸਭ ਖਤਮ ਹੋ ਜਾ ਇਹ ਨਵੇਂ ਹੁਣ ਅਸੀਂ ਮਜ਼ਦੂਰ ਲਾਇਆ ਨਵੇਂ ਟੈਲਾਂ ਟੂਲਾਂ ਸਭ ਖਤਮ ਹੋ ਗਿਆ ਜੀ ਇਤਾਂ ਹੀ ਹਾਂ ਜੀ ਇੰਨੀ ਅੱਜ ਅਸੀਂ ਜੱਤੀ ਜਿਹਦੇ ਟੈਲਾਂ ਸੀ ਸਭ ਖਤਮ ਚਾਤੇ ਨੇ ਅੱਜ ਹੁਣ ਇਹਨੂੰ ਨਵੇਂ ਸਿਰ ਤੋਂ ਬਣਾਉਂਗੇ ਨਵੇਂ ਸਿਰ ਤੋਂ ਬਣਾਉਂਗਾ ਜੀ ਅੱਛਾ ਤੇ ਮਤਲਬ ਤੁਹਾਨੂੰ ਕੋਈ ਜਿਹਦੇ ਸ਼ੱਕ ਵਗੈਰਾ ਨਹੀਂ ਹੈਗਾ ਨਹੀਂ ਨਹੀਂ ਕੋਈ ਸ਼ੱਕ ਨਹੀਂ ਸਾਨੂੰ ਕੋਈ ਹੋ ਨਹੀਂ ਅਸੀਂ ਅਸਵੇਰੇ ਆਏ ਆ ਜਦੋਂ ਖੋਲਿਆ ਸੀ ਤਾਂ ਅਜ ਲੱਜੀ ਹੋਈ ਸੀ ਉਜੀ ਕੀ ਕਹਿਣਾ ਚਾਹ ਰਹੇ ਆਂ ਜੇ ਆਮ ਮਹੱਲਾ ਵਾਸੀ ਜਿਹੜੇ ਇੱਥੇ ਰਹਿੰਦੇ ਰਹਿੰਦੇ ਆ ਵੀ ਕੋਈ ਕਹਿਣਾ ਚਾਹ ਰਹੇ ਕੁਝ ਅਸੀਂ ਲਈ ਚਾਹਤਾ ਚੰਦੇ ਆਂ ਦੇਖੋ ਜੀ ਪ੍ਰਮਾਤਮਾ ਦਾ ਘਰ ਹੈ ਜਵੇਂ ਅਸੀਂ ਸੇਵਾ ਚੱਲਦੇ ਆ ਤੁਸੀਂ ਵੀ ਸੇਵਾ ਚਲੋ ਜਿਹਨੂੰ ਸਾਨੂੰ ਵੱਤਵਾ ਯੋਗਦਾਨ ਦਿਓ ਆਪਣਾ ਜਿਹੜਾ ਕਿ ਅਸੀਂ ਵਧੀਆ ਆ ਜਾ ਮੰਦਿਰ ਜਨਪਤੀ ਮਹਾਰਾਜ ਜੀ ਦਾ ਜਨੇਸ਼ ਬੂਤ ਮਹਾਰਾਜ ਜੀ ਤੇ ਇਸ ਤੋਂ ਹੀ ਵਧੀਆ ਬਣਾ ਸਕੀਏ ਮੇਰਾ ਨਾਮ ਦੀਪਕ ਫਿਰਾਨੀ ਹੈ ਜੀ ਮੇਰੀ ਇੱਥੇ ਦੁਕਾਨ ਹੈ ਬੂਥ ਮਾਰਕੀਟ 'ਚ ਅੱਛਾ ਇਹਦੇ ਦੇ ਸਾਹਮਣੇ ਹਾਂਜੀ ਮੰਦਰ ਦੇ ਸਾਹਮਣੇ ਜੀ ਇਹ ਕੀ ਸਮੱਸਿਆ ਆਈ ਹੈ ਜਿੱਥੇ ਕੀ ਬੰਦਾ ਇਹ ਜੀ ਅਸੀਂ ਰਾਤ ਨੂੰ ਜਿਵੇਂ ਸੇਵਾ ਕਰਕੇ ਜਾਂਦੇ ਹਾਂ ਨਾ ਸਵੇਰੇ ਜਦ ਆ ਕੇ ਦੇਖਿਆ ਤਾਂ ਇੱਥੇ ਫਾਇਰ ਬ੍ਰਿਗੇਡ ਪਹਿਲਾਂ ਹੀ ਫੋਨ ਕਰਿਆ ਹੋਇਆ ਸੀਗਾ ਤੇ ਸਾਨੂੰ ਜਿਹੜੇ ਸੇਵਾਦਾਰ ਆਂਦਾ ਜਿਹੜਾ ਸਫਾਈ ਕਰਮਚਾਰੀ ਆਂਦਾ ਉਹਨੇ ਦੱਸਿਆ ਵੀ ਇੱਥੇ ਅੱਗ ਲੱਗ ਗਈ ਹੈ ਤੇ ਸਾਨੂੰ ਇਹ ਲੱਗਦਾ ਵੀ ਸ਼ਾਰਟ ਸਰਕਟ ਨਾਲ ਹੀ ਅੱਗ ਲੱਗੀ ਹੈ ਵੀ ਅੰਦਰ ਕੋਈ ਸ਼ਾਰਟ ਸਰਕਟ ਹੋਇਆ ਉਹਦੇ ਕਰਕੇ ਕਿੰਨੇ ਦਿਨ ਹੋ ਗਏ ਮੰਦਰ ਬਣੇ ਨੂੰ ਮੰਦਰ ਨੂੰ ਤਾਂ 14-15 ਸਾਲ ਹੋ ਗਏ ਜੀ ਕਦੇ ਪਹਿਲਾਂ ਵੀ ਅਹੇ ਜੀ ਨਹੀਂ ਨਹੀਂ ਪਹਿਲਾਂ ਕਦੇ ਨਹੀਂ ਹੋਈ ਜੀ ਮੰਦਰ ਦੇ ਵਿੱਚ ਇਹ ਨੇੜੇ ਦੁਕਾਨਾਂ ਕਿ ਨਾ ਜੀ ਨਾ ਕਦੇ ਨਹੀਂ ਹੋਈ ਪਹਿਲਾਂ ਇੱਥੇ ਕਿੰਨੇ ਕਿੰਨੇ ਕਿੰਨੀਆਂ ਕਿੰਨੇ ਬੂਥ ਹੈ ਜਿਹੜੇ ਹੈਗੇ ਕੋਟੋ ਕੋਟ 250 ਬੂਥ ਹੈਗੇ ਮਤਲਬ ਕਦੇ ਕਿੰਨੇ ਬੂਥ ਕਦੇ ਕਿਸੇ ਬੂਥ ਨਾ ਜੀ ਨਾ ਕਦੇ ਨਹੀਂ ਕਿਹਦੇ ਮੰਦਰ ਨਾ ਜੀ ਨਾ ਇਹ ਬੜੀ ਇਹ ਮੰਦਭਾਗੀ ਘਟਨਾ ਨੂੰ ਤੁਸੀਂ ਕੀ ਮਤਲਬ ਸੋਚਦੇ ਆਂ ਵੀ ਦੇਖੋ ਇਹ ਤਾਂ ਮੰਦਭਾਗੀ ਹੈਗੀ ਹੁਣ ਅਸੀਂ ਤਾਂ ਸਾਰਿਆਂ ਨੂੰ ਇਹੀ ਕਵਾਂਗੇ ਵੀ ਆਪਣਾ ਯੋਗਦਾਨ ਦਿਓ ਮੰਦਰ ਦੇ ਵਿੱਚ ਆ ਕੇ ਮੰਦਰ 'ਚ ਸੇਵਾ ਕਰੋ ਮੰਦਰ 'ਚ ਜੋ ਨੁਕਸਾਨ ਹੋਇਆ ਹੈ ਉਦੀ ਵਰਪਾਈ ਤਾਂ ਕਰਨੀ ਪਏਗੀ ਕਿੰਨਾ ਕਿੰਨਾ ਨੁਕਸਾਨ ਹੋ ਗਿਆ ਜੀ ਨੁਕਸਾਨ ਹੋ ਗਿਆ ਇਹ 4 ਤੋਂ 5 ਲੱਖ ਰੁਪਏ ਘਟੋ ਘਟ ਕੀ ਕੀ ਕੁਝ ਨੁਕਸਾਨ ਹੋਇਆ ਤੁਹਾਡੇ ਤੁਸੀਂ ਇਹ ਦੇਖੋ ਮੰਦਰ ਦੇ ਅੰਦਰ ਪੀਵੀਸੀ ਦਾ ਕੰਮ ਹੋਇਆ ਪਿਆ ਸੀ ਪੀਵੀਸੀ ਸਾਰੀ ਜਲ ਗਈ ਟਾਈਲਾਂ ਸਾਰੀਆਂ ਉਖੜ ਕੇ ਥੱਲੇ ਆ ਗਈਆਂ ਮੂਰਤੀਆਂ ਖੰਡਿਤ ਹੋਈਆਂ ਤੇ ਉਸ ਤੋਂ ਬਾਅਦ ਪੱਖੇ ਵਗੈਰਾ ਲਾਈਟਾਂ ਲੂਟਾ ਸਭ ਮਤਲਬ ਬਹੁਤ ਨੁਕਸਾਨ ਹੋਇਆ ਹਾਂ ਸਾਰਾ ਮੰਦਿਰ ਹੀ ਮੰਦਿਰ ਮੰਦਿਰ ਹੀ ਨਵਾਂ ਬਣਾਣਾ ਪਏਗਾ 76 70 ਸੀਗੇ ਉਹ ਵੀ ਜਲ ਕੇ ਉਹ ਗੇ ਨੋਟ ਜਿਹੜੇ ਇੱਥੇ ਚੜਾਵਾ ਸੀਗਾ ਮੰਦਿਰ ਦਾ ਉਹ ਵੀ ਸਾਰਾ ਜਲ ਕੇ ਉਹ ਹੋ ਗਿਆ 76 ਜਿਹੜੇ ਸੀਗੇ ਚਾਂਦੀ ਦੇ ਸੀਗੇ ਜੀ ਹਾਂਜੀ ਹਾਂਜੀ ਅਜੇ ਉਹ ਵੀ ਖਰਾਬ ਹੋ ਗਏ ਉਹ ਵੀ ਖਰਾਬ ਹੋ ਗਏ ਮਤਲਬ ਇਹ ਤਾਂ ਕਈ ਲੱਖਾਂ ਦਾ ਖਰਾਬ ਕਈ ਲੱਖਾਂ ਦਾ ਨੁਕਸਾਨ ਆਇਆ